ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੰਨੀ ਤਰੀਕ ਅੱਜ?
ਅੱਜ ਆਪਣਾ ਹੈਗੀ ਹੈ, ਭੁੱਲ ਗਿਆ ਮੈਂ।
ਤਰੀਕ ਕਿੰਨੀ ਹੈ? ਚੈੱਕ ਕਰ, ਤਰੀਕ ਚੈੱਕ ਕਰਦੇ ਹਾਂ ਜੀ। ਅੱਜ ਤਰੀਕ ਹੈਗੀ ਆ ਅਠਾਈ ਜੂਨ ਦੋ ਹਜ਼ਾਰ ਪੱਚੀ ਤੇ ਇੱਥੇ ਆਏ ਹੋਏ ਸੀਗੇ ਅਸੀਂ ਕੋਟਨੀ ਪਾਰਕ ਵਾਲੇ ਸਿਨੇਪਲੈਕਸ ਦੇ ਵਿੱਚ। ਕੀ ਕਰਨਾ ਹੈ ਕੁਲਜਿੰਦਰ, ਫਿਰ ਦੱਸ।
ਸਰਦਾਰ ਜੀ ਵੇਖਣ, ਜਿਹੜੀ ਸਾਰੇ ਇੰਡੀਆ ਵਾਲਿਆਂ ਨੇ ਬੈਨ ਕੀਤੀ ਹੈ ਨਾ, ਉਹ ਫਿਲਮ ਵੇਖਾਂਗੇ ਤੇ ਫਿਰ ਰਿਵਿਊ ਦਵਾਂਗੇ।
ਮੇਨ ਗੱਲ ਇਹ ਆ ਵੀ ਅਸੀਂ ਫਿਲਮ ਭਾਵੇਂ ਉਂਝ ਦੇਖਦੇ ਨਾ ਦੇਖਦੇ, ਪਰ ਜਿਹੜਾ ਇਹ ਲਿੰਡੂਆਂ ਨੇ ਐਂਟੀ Diljit ਦੇ ਉਹ ਕੀਤੇ ਨੇ ਨਾ ਬਿਆਨਬਾਜ਼ੀ ਤੇ ਬੈਨ ਕੀਤੀ ਆ, ਉਹ ਚੀਜ਼ ਕਰਕੇ ਅਸੀਂ ਦੇਖਣ ਆਏ ਆ, ਸਪੋਰਟ ਕਰਨ ਆਏ ਆ Diljit ਨੂੰ। ਸਪੋਰਟ ਵੈਸੇ ਵੀ ਕਰਦੇ ਆ Diljit ਨੂੰ, ਪਰ ਸਪੈਸ਼ਲੀ ਸਪੋਰਟ ਕਰਨ ਆਏ ਆ। ਤੇ ਹੁਣ ਅੰਦਰ ਜਾ ਕੇ ਫਿਲਮ ਦੇਖਾਂਗੇ। ਸਾਡਾ ਇੱਕ ਤੀਜਾ ਬੰਦਾ, ਬੜਾ ਜਿੱਲਾ ਬੰਦਾ, ਉਹ ਲਵ ਕਰਨ, ਉਹਨੂੰ ਉਡੀਕ ਰਹੇ ਆ, ਉਹ ਆ ਜਾਣ ਦੋ ਤੇ ਅੰਦਰ ਜਾ ਕੇ ਫਿਲਮ ਦੇਖਦੇ ਆ। ਫਿਲਮ ਦੇਖ ਕੇ ਫਿਰ ਤੁਹਾਨੂੰ ਰਿਵਿਊ ਦੱਸਦੇ ਆ ਕੀ ਆ। ਤੇ ਮੌਸਮ ਬੜਾ ਵਧੀਆ ਹੋਇਆ ਅੱਜ, ਨਾ ਗਰਮੀ ਨਾ ਠੰਡ, ਹਵਾ ਚੱਲ ਰਹੀ ਹੈ। ਵੈਸੇ ਟੈਂਪਰੇਚਰ ਅਠਾਈ ਤੀਹ ਆ, ਬਟ ਹਵਾ ਵਧੀਆ ਚੱਲ ਰਹੀ ਆ। ਤੇ ਤੁਹਾਨੂੰ ਦਿਖਾਉਂਦੇ ਆ ਹੁਣ ਅੱਗੇ। ਇਹ ਹੈ ਜੀ ਆਪਣਾ ਸਿਨੇਪਲੈਕਸ ਕੋਟਨੀ ਪਾਰਕ ਵਾਲਾ। ਇਹ ਹਰਨਟਾਰੀਓ ਐਂਡ ਕੋਟਨੀ ਪਾਰਕ ਦੇ ਆ। ਬੜਾ ਵਧੀਆ, ਮਤਲਬ ਮੈਂ ਪਹਿਲੀ ਵਾਰ ਆਇਆ ਇੱਥੇ। ਇੱਥੋਂ ਨੇੜਿਓਂ ਲੰਘੀ ਦਾ ਬੜੀ ਵਾਰ ਆ, ਪਰ ਮੈਂ ਕਦੇ ਦੇਖਿਆ ਨਹੀਂ ਸੀਗਾ। ਬੜਾ ਵਧੀਆ ਇੱਧਰ ਇਹ ਰੈਸਟੋਰੈਂਟਸ ਵਗੈਰਾ ਨੇ ਸਾਰੇ ਇੱਧਰ। ਤੇ ਇਹ ਸਿਨੇਪਲੈਕਸ ਆ, ਮਾਲ ਨਹੀਂ ਹੈਗਾ ਇੱਥੇ। ਮਤਲਬ ਅਗਰ ਸ਼ਾਮ ਨੂੰ ਇੱਥੇ ਖਾਣ ਪੀਣ ਵਾਸਤੇ ਆਣਾ ਕਿਸੇ ਨੇ ਹਨਾ, ਵਧੀਆ ਐਨਵਾਇਰਮੈਂਟ 'ਚ, ਫਿਰ ਆ ਸਕਦੇ ਹੋ। ਨਹੀਂ ਉਂਝ ਕੋਈ ਇੱਥੇ ਮਾਲ ਵਗੈਰਾ ਨਹੀਂ ਹੈਗਾ। ਆਊਟਡੋਰ ਇਵੈਂਟ ਆ, ਜਿਵੇਂ ਟੋਰਾਂਟੋ ਪ੍ਰੀਮੀਅਮ ਆਊਟਲੈਟ ਆ, ਉਹ ਹਿਸਾਬ ਕਿਤਾਬ ਹੈ ਇੱਥੇ। ਇਹ ਸਿਨੇਪਲੈਕਸ ਪਹੁੰਚ ਰਹੀ ਹੈ ਜੀ ਸੰਗਤ, ਆਹ ਦੇਖੋ। ਕਰ ਗਏ ਜੀ ਐਂਟਰ, ਬਟ ਸਾਡਾ ਬੰਦਾ ਨਹੀਂ ਹਜੇ ਪਹੁੰਚ ਰਿਹਾ। ਕਹਿੰਦਾ ਪਾਰਕਿੰਗ 'ਚ ਆ, ਉਹ ਆ ਗਿਆ, ਉਹ ਆ ਗਿਆ ਸਾਂਢ ਇੱਕ। ਇਹ ਆ ਰਿਹਾ, ਦੇਖੋ ਭੱਜਿਆ। ਦੋ ਪੰਜਾਹ ਤੇ ਟਾਈਮ ਸੀਗਾ, ਦੋ ਪੰਜਾਹ ਦਾ ਟਾਈਮ ਸੀਗਾ। ਟੱਚ ਕਰੀ ਯਾਰ ਘੜੀ। ਆ ਦੇਖੋ ਜੀ, ਟਾਈਮ ਹੋ ਗਿਆ ਦੋ ਪਚਵੰਜਾ। ਇਹ ਆ ਰਿਹਾ ਹੁਣ। ਚੱਲਦੇ ਹਾਂ ਜੀ ਹੁਣ ਅੰਦਰ, ਦੇਖਦੇ ਹਾਂ ਫਿਲਮ, ਫਿਰ ਤੁਹਾਨੂੰ ਦਵਾਂਗੇ ਰਿਵਿਊ। ਪਹੁੰਚ ਗਏ ਜੀ ਸਿਨੇਮਾ ਅੰਦਰ, ਚੱਲ ਰਹੇ ਨੇ। ਆ ਗਏ ਜੀ ਬੈਠ ਕੇ ਤੇ ਆ ਰਹੀ ਹੈ ਜੀ ਜਨਤਾ। ਸਾਰਾ ਫੁੱਲ ਹੋ ਜਾਏਗਾ ਜੀ ਸ਼ੋਅ। ਦੱਸਦੇ ਹਾਂ ਜੀ ਫਿਰ ਤੁਹਾਨੂੰ ਰਿਵਿਊ ਐਂਡ 'ਚ। ਤੇ ਪਹਿਲਾਂ ਹਜੇ ਟ੍ਰੇਲਰ ਜੇ ਚੱਲਦੇ ਹੁੰਦੇ ਜਿਹੜੇ, ਉਹ ਚੱਲ ਰਹੇ ਨੇ।
ਮੈਨੂੰ ਫੌਰਨ ਆ ਕੇ ਇਤਲਾਹ ਕਰਨੀ।
ਦੇਖ ਲਓ ਜੀ ਸਾਰੇ ਜਣੇ ਕੁਛ ਕੁ ਕਲਿੱਪ ਆਪਣਾ ਫਿਲਮ ਦੇ, ਤੇ ਐਂਡ 'ਚ ਫਿਰ ਤੁਹਾਨੂੰ ਦੱਸਦੇ ਆ ਰਿਵਿਊ, ਕੀ ਰਿਵਿਊ ਆ ਤੇ ਕੀ ਹਿਸਾਬ ਕਿਤਾਬ ਆ।
ਜੱਗੀ, ਤੇਰਾ ਔਖਾ ਯਾਰ, ਜਦੋਂ ਸਿਰੇ 'ਚ ਰੌਣਕ ਆਉਂਦੀ ਹੈ ਤੂੰ ਬੋਤਲ ਚਲਾ ਲੈਂਦਾ। ਕੋਈ ਸਾਡੇ ਚਿੱਤ ਪਰਚਾਵੇ ਵਾਸਤੇ ਵੀ ਛੱਡ ਦੇ ਯਾਰ।
ਕਮ ਬੈਕ ਜੰਮਣ ਤੇ ਕੰਧਾਂ ਕੰਬਣ। ਇਸੇ ਕੁੱਤੇ ਝਾਕ ਕੇ ਤੇਰੇ ਮੱਥੇ 'ਚ ਗੋਲੀ ਵੱਜੀ ਹੈ ਤੇ ਤੇਰੇ ਸਿਰ 'ਚ ਕੁਹਾੜੀ।
ਫੜਨਾ ਭੂਤ? ਮੈਂ ਤਾਂ ਐਕਸਪੈਕਟ ਕਰ ਰਹੀ ਸੀ ਕਿ ਭਗਵਾ ਚੋਲਾ ਤੇ ਹੱਥ 'ਚ ਕੰਕਾਲ ਦੀ ਖੋਪੜੀ ਫੜੀ ਹੋਊਗੀ।
ਮੈਡਮ ਜੀ, ਤੁਹਾਨੂੰ ਪਤਾ ਆਈਫੋਨ ਦੀ ਕਿੰਨਵੀਂ ਜਨਰੇਸ਼ਨ ਚੱਲ ਰਹੀ ਹੈ? By the way, sixteenth. I know Elon Musk ਨੇ ਡਿੱਗਦੇ ਰਾਕਟ।
ਹਾਂ ਵੀ ਮੁੰਡਿਓ, ਕਿਵੇਂ ਲੱਗੀ ਫਿਲਮ ਫਿਰ?
ਸਿਰਾ ਫਿਲਮ ਅੰਧ ਭਗਤਾਂ ਦੀ ਭੈਣ ਦੀ, ਮੈਂ ਗਾਲ ਨਹੀਂ ਕੱਢਣਾ ਚਾਹੁੰਦਾ। ਸਾਲਿਓ ਇੰਡੀਆ ਵਾਲੇ ਜੇ ਉੱਥੇ ਨਹੀਂ ਚੱਲੇਗੀ ਤੇ ਫਿਰ ਕੀ ਕਰ ਲੋਗੇ?
ਓਏ ਨਹੀਂ ਨਹੀਂ, ਹਾਏ ਹਾਨੀਆਂ, ਹਾਏ ਹਾਨੀਆਂ, ਤੂੰ ਵੀ ਕਰ ਕਰ ਤੂੰ ਵੀ
ਨਹੀਂ ਵੈਸੇ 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 ਜੈਨੂਅਨਲੀ ਨਹੀਂ ਵੈਸੇ ਜੈਨੂਅਨਲੀ ਮੈਂ ਇੱਕ ਗੱਲ ਦੱਸਦਾ, ਅਸੀਂ ਆਏ ਸੀਗੇ ਸਪੋਰਟ ਲਈ ਸਿਰਫ, ਚਾਹੇ ਫਿਲਮ ਵਧੀਆ ਹੁੰਦੀ ਚਾਹੇ ਨਾ, ਬਟ ਜੈਨੂਅਨਲੀ ਮੈਂ ਦਸ ਦੇ ਵਿੱਚੋਂ ਸਾਢੇ ਨੌ ਦਵਾਂਗਾ। ਅੱਧਾ ਨੰਬਰ ਕੱਟ ਸਕਦੇ ਹਾਂ ਆਪਾਂ ਥੋੜੀ ਬਹੁਤੀ ਕਿਸੇ ਚੀਜ਼ ਕਰਕੇ ਆਪਣਾ, ਤੁਸੀਂ ਅਗਰ ਤੁਸੀਂ ਕੋਈ ਕਮੀ ਕੱਢੋਗੇ।
ਥੋੜੀ ਥੋੜੀ ਕਿਸੇ ਚੀਜ਼ ਕਰਕੇ।
ਹਾਣੀਆਂ ਨੇ ਸਿਰਾ ਲਾਇਆ ਪਿਆ, ਮੈਂ ਕਹਿੰਦਾ ਜੀ ਫੈਨ ਹੋ ਗਿਆ ਆਪਾਂ।
ਹਾਂ
ਤੇ ਜਿਹੜੇ ਕਹਿੰਦੇ ਸੀ ਕਿ ਇੰਡੀਆ ਚੱਲਣ ਨਹੀਂ ਦੇਣੀ, ਅਗਲੇ ਨੇ ਪਾਕਿਸਤਾਨ 'ਚ ਟੌਪ ਗਰੋਸਰ ਬਣਾਤੀ ਏ।
ਗੱਲ ਸੁਣੋ, ਇਹ ਅੱਜ ਇਹ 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 ਅੱਜ ਫੈਨ ਹੋਈ ਏ, ਇਹ ਅੱਜ ਫੈਨ ਹੋਏ ਨੇ। ਮੈਂ ਬੜੇ ਚਿਰ ਤੋਂ ਫੈਨ ਆ ਹਾਨੀਆਂ ਦਾ, ਇਹ ਦੋਗਲੇ ਫੈਨ।
ਨਹੀਂ ਮੈਂ ਮੈਂ ਜੈਨੂਅਨਲੀ ਮੈਂ ਹਾਨੀਆਂ ਹੁਨੀਆਂ ਮੈਨੂੰ ਰੋਲਾ ਪਤਾ ਹੀ ਨਹੀਂ ਸੀਗਾ, ਮੈਨੂੰ ਤਾਂ ਅੱਜ ਪਤਾ ਲੱਗਿਆ ਸੀਗਾ ਵੀ ਇਹ ਰੋਲਾ ਚੱਲ ਰਿਹਾ। ਬਸ ਮੈਨੂੰ ਉਂਝ ਪਤਾ ਸੀਗਾ ਵੀ Diljit ਨੂੰ ਸਪੋਰਟ ਕਰਨੀ ਆ, ਮੈਂ ਤਾਂ ਤਾਂ ਆਇਆ ਸੀ।
ਅੱਜ ਤੱਕ ਲਈ ਦੇਸ਼ ਹੋਇਆ ਤੋਂ ਲੱਗਦੇ ਨੇ।
ਇਹ ਜੈਨੂਅਨ ਰਿਵਿਊ ਹੈ ਜੀ ਸਾਡਾ ਕਿ ਜਾ ਕੇ ਫਿਲਮ ਦੇਖੋ ਜ਼ਰੂਰ, ਫਿਲਮ ਵੀ ਵਧੀਆ, ਬਾਕੀ ਸਪੋਰਟ ਦੀ ਵੀ ਜ਼ਰੂਰਤ ਹੈ ਇਸ ਟਾਈਮ।
ਪਾਓ ਇਹ ਤੇ ਸਾਰੀ ਪਾਓ।
ਫਿਲਮ ਦੇਖੋ ਤੇ ਜਿਹੜੇ ਗੰਜੂ ਮੰਜੂ ਦੇ ਕਰ ਹੈਗੇ ਨੇ ਦੋ ਚਾਰ ਲੰਡੂ ਜਾਂ ਆਪਣੀ ਇੰਡਸਟਰੀ ਦੇ ਜਿਹੜੇ ਬਾਹਲੇ ਮੰਨਦੇ ਨੇ, ਸਾਲਿਆਂ ਨੂੰ ਕੋਈ ਪੁੱਛਦਾ ਵੀ ਕੋਈ ਨਹੀਂ ਜਿਨ੍ਹਾਂ ਨੂੰ, ਉਹਨਾਂ ਨੂੰ ਪਾਓ ਲਾਹਨਤਾਂ ਹੋਰ, ਉਹਨਾਂ ਕਮੈਂਟ 'ਚ ਕਰੋ ਉਹਨਾਂ ਦੇ ਅਕਾਊਂਟ ਬੰਦ ਸਾਲਿਆਂ ਦੇ।
ਹਾਂ ਮੇਨ ਬਸ ਮਤਲਬ ਵੀ ਅਸੀਂ ਆਏ ਸੀਗੇ ਸਪੋਰਟ ਲਈ, ਬਟ ਜੈਨੂਅਨਲੀ ਫਿਲਮ ਵੀ ਬਹੁਤ ਸੋਹਣੀ ਆ। ਜੇ ਮੇਰੇ ਸਰਕਲ ਦੇ ਵਿੱਚੋਂ ਕੋਈ ਬੰਦਾ ਜੈਨੂਅਨਲੀ Diljit ਨੂੰ ਸਪੋਰਟ ਕਰਦਾ ਤਾਂ ਫਿਲਮ ਜ਼ਰੂਰ ਦੇਖ ਕੇ ਆਓ। ਜਿਹੜਾ ਵੀ ਇਹ ਬੰਦਾ ਵੀਡੀਓ ਦੇਖ ਰਿਹਾ, ਜ਼ਰੂਰ ਦੇਖ ਕੇ ਆਓ। ਚਲੋ ਠੀਕ ਹੈ ਜੀ, ਫਿਰ ਕਰਦੇ ਹਾਂ ਵਲੌਗ the and.
ਨਹੀਂ ਮੈਂ ਥੋੜਾ ਜਿਹਾ ਨਹੀਂ ਨਹੀਂ ਥੋੜਾ ਜਿਹਾ ਹੋਰ ਰਿਵਿਊ ਥੋੜਾ ਜਿਹਾ ਹੋਰ ਰਿਵਿਊ ਦੇਣਾ ਚਾਹਨਾ।
ਇਹ ਛੋਟਾ ਜਿਹਾ ਵਲੌਗ ਸੀਗਾ, ਵਲੌਗ ਨਹੀਂ, ਇੱਕ ਜੈਨੂਅਨ ਰਿਵਿਊ ਸੀਗਾ ਅਸਲ ਤੇ।
ਦੇਖੋ ਖਾਸੀਅਤ ਕੀ ਹੈ ਫਿਲਮ ਦੀ, ਕਮੇਡੀ ਫਿਲਮ ਹੈ। ਕਈ ਵਾਰ ਕੀ ਹੁੰਦਾ ਐਂਡ ਜਾ ਕੇ ਫਿਲਮ ਸੀਰੀਅਸ ਕਰ ਦਿੰਦੇ ਨੇ, ਪਰ ਬੰਦੇ Diljit ਨੇ ਇੰਨੀ ਕਮਾਲ ਦੀ ਕਮੇਡੀ ਕੀਤੀ ਹੈ ਕਿ ਤੁਹਾਨੂੰ ਜਦੋਂ ਐਂਡ 'ਚ ਸੀਰੀਅਸ ਸੀਨ ਉਹਦੇ ਵਿੱਚ ਵੀ ਇੰਨੀ ਕਮਾਲ ਦੀ ਕਮੇਡੀ ਕੀਤੀ ਕਿ ਫਿਲਮ ਦਾ ਪੂਰਾ ਜਿਹੜਾ ਮਾਹੌਲ ਹੈ ਉਹ ਬਣਾ ਕੇ ਰੱਖਿਆ ਐਂਡ ਤੱਕ।
ਮਤਲਬ ਕਹਿਣ ਦਾ ਭਾਵ Diljit ਦੀ ਐਕਟਿੰਗ ਬਾਰੇ ਕਿਸੇ ਨੂੰ ਪ੍ਰੂਫ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਤੁਹਾਨੂੰ, ਜਾ ਕੇ ਦੇਖ ਕੇ ਆਓ, ਬਸ ਗੱਲ ਖਤਮ।